ਜਿਹੜੀਆਂ 1158 ਭਰਤੀਆਂ ਸੁਪਰੀਮ ਕੋਰਟ ਦੇ ਵਿੱਚ ਕੁਐਸ਼ ਹੋਈਆਂ, 2018 ਦੀਆਂ UGC ਦੀਆਂ ਗਾਈਡਲਾਈਨਸ, ਜਿਨ੍ਹਾਂ ਨੂੰ ਅਡਾਪਟ ਕੀਤਾ ਸੀ 2022 ਦੇ ਵਿੱਚ, ਲੇਕਿਨ ਇਹ ਭਰਤੀ 21 ਦੀ ਹੈ। ਔਰ ਜਦੋਂ ਮੈਂ ਮਿਨਿਸਟਰ ਬਣਿਆ, ਉਸ ਤੋਂ ਪਹਿਲਾਂ ਇਹ ਫੈਸਲਾ ਕੈਬਨਿਟ ਦੇ ਵਿੱਚ ਲਿਆ ਗਿਆ ਸੀ, ਅਸੀਂ ਸਿਰਫ ਇੰਟਰਵਿਊ ਕਰਕੇ ਹੀ ਜਿਹੜੇ 1158 ਜਿਹੜੇ ਆ ਲੈਕਚਰਰ ਭਰਤੀ ਕਰਦੇ ਆ ਜਾਂ ਬਾਕੀ ਜਿਹੜੇ ਲਾਇਬ੍ਰੇਰੀਅਨ ਭਰਤੀ ਕਰਦੇ ਆ। ਲੇਕਿਨ ਆਪਾਂ ਨੂੰ ਇਸ ਗੱਲ ਦੀ ਸਮਝ ਹੈ ਕਿ ਜਦੋਂ ਵੀ ਕਿਤੇ ਇੰਟਰਵਿਊ ਹੁੰਦੀ ਆ ਤੇ ਉਹਦੇ ਜਿਹੜੇ ਨੰਬਰ ਆ, ਉਹ ਸਹੀ ਤਰੀਕੇ ਨਾਲ ਦਿੱਤੇ ਨਹੀਂ ਜਾਂਦੇ। ਇਸ ਕਰਕੇ ਕੈਂਡੀਡੇਟਸ ਦੀ ਕਾਬਲੀਅਤ ਨੂੰ ਦੇਖਦੇ ਹੋਏ, ਕੈਂਡੀਡੇਟ ਸਾਰੇ UGC clear ਸੀ, ਕੈਂਡੀਡੇਟਸ ਦੀ ਕਾਬਲੀਅਤ ਨੂੰ ਦੇਖਦੇ ਹੋਏ ਐਗਜ਼ਾਮ ਹੋਇਆ ਸੀ, ਜਿਹੜਾ ਮੈਰਿਟ ਆਇਆ। ਮੈਨੂੰ ਲੱਗਦਾ ਕਿਸੇ ਅਦਾਲਤ ਨੇ ਇਹ ਗੱਲ ਨਹੀਂ ਕਹੀ ਵੀ ਇਸ ਭਰਤੀ ਦੇ ਵਿੱਚ, ਕਿਉਂਕਿ 27 ਸਾਲ ਬਾਅਦ ਇਹ ਭਰਤੀ ਹੋਈ ਸੀ। ਮੈਂ ਤਾਂ ਰਿਵਾਈਵ ਕਰਨੀ ਚਾਹੁੰਦਾ ਸੀ। ਮੈਨੂੰ ਅੱਜ ਅਫਸੋਸ ਹੈ ਕਿ ਇਸ ਸਰਕਾਰ ਨੇ ਬਿਲਕੁਲ ਡਿਫੈਂਡ ਨਹੀਂ ਕੀਤਾ। ਔਰ ਇਹ ਸਰਕਾਰ ਇਹ ਵੀ ਕਰਦੀ ਸੀ ਕਿ ਜਦੋਂ ਡਬਲ ਬੈਂਚ ਤੇ ਗਿਆ, ਉਹਨਾਂ ਬੱਚਿਆਂ ਨੇ ਆਪਣੇ ਪੈਸੇ ਖਰਚ ਕੇ, ਪ੍ਰੈਸ਼ਰ ਪਾ ਕੇ ਤਾਂ ਜਾ ਕੇ ਡਬਲ ਬੈਂਚ ਤੋਂ ਫੈਸਲਾ ਹੋਇਆ ਸੀ। ਲੇਕਿਨ ਹੁਣ ਸੁਪਰੀਮ ਕੋਰਟ ਦੇ ਵਿੱਚ ਨਾ ਇਹਨਾਂ ਦਾ AG ਪੇਸ਼ ਹੋਇਆ, ਨਾ ਹੋਰ ਵਕੀਲ ਪੇਸ਼ ਹੋਏ, ਤੇ ਸਿਰਫ ਤੇ ਸਿਰਫ ਅੱਜ ਵੀ ਸਾਨੂੰ ਇਹਦੇ ਤੇ ਵੀ ਪੋਲਿਟਿਕਸ ਨਹੀਂ ਕਰਨੀ ਚਾਹੀਦੀ। ਇਹ ਸਾਡੇ ਬੱਚੇ ਆ ਯਾਰ, ਇਹ ਪੰਜਾਬ ਦੇ ਬੱਚੇ ਆ ਔਰ ਸਾਨੂੰ ਰਿਵਿਊ ਪਟੀਸ਼ਨ ਦੇ ਵਿੱਚ ਜਾਣਾ ਚਾਹੀਦਾ। ਔਰ ਮੈਂ ਤਾਂ CM ਸਾਹਿਬ ਨੂੰ ਕਹੂੰਗਾ, ਕਿਉਂਕਿ ਇਹਨਾਂ ਦਾ ਬੈਂਸ ਤਾਂ ਸੁਣਦਾ ਨਹੀਂ ਹੈ, ਮੈਂ CM ਸਾਹਿਬ ਨੂੰ ਕਹੂੰਗਾ ਵੀ ਮੈਨੂੰ ਜਿੱਧਰ ਮਰਜ਼ੀ ਬੁਲਾ ਲਓ, ਉਹਦੇ ਵਿੱਚ ਮੈਂ ਯੋਗਦਾਨ ਜੋ ਪਾ ਸਕਦਾ, ਉਹ ਬਿਲਕੁਲ ਪਾਉਂਗੇ।